ਲਓ ਵੀ ਮਿੱਤਰੋ, ਸਵਾਗਤ ਆ ਅੱਜ ਤੁਹਾਡਾ ਮਿੰਨੀ ਵਲੌਗ ਵਿੱਚ। ਜਿਵੇਂ ਆ ਪਹਿਲੀ ਝਲਕ ਦੇਖ ਲਈ, ਪਤਾ ਚੱਲ ਹੀ ਗਿਆ ਹੁਣ ਆਪਾਂ ਤਰਨਤਾਰਨ ਸਾਹਿਬ ਦੇ ਸੇਰੋਂ ਮੰਡੀ ਵਿੱਚ ਪਹੁੰਚੇ ਹਾਂ, ਜਿੱਥੇ ਘੋੜਿਆਂ ਦੀ ਮੰਡੀ ਲੱਗੀ ਹੋਈ ਸੀ। ਐਂਟਰੀ ਹੋਈ ਆ ਤੇ ਜਾਨਵਰ ਖਰੀਦਿਆ। ਪਹਿਲਾਂ ਤਾਂ ਮਾਝੇ ਵਾਲੇ ਭਰਾਵਾਂ ਦਾ ਬਹੁਤ ਸੋਹਣਾ ਉਪਰਾਲਾ, ਜਿਨ੍ਹਾਂ ਨੇ ਬਹੁਤ ਸੋਹਣਾ ਨਵੀਂ ਥਾਂ 'ਤੇ ਮੇਲਾ ਲਾਇਆ, ਨਵੇਂ ਭਰਾਵਾਂ ਨੂੰ ਸ਼ੌਂਕ ਜੁੜੂ ਤੇ ਜਾਨਵਰ ਵੀ ਬਹੁਤ ਸੋਹਣੇ ਪਹੁੰਚੇ ਸੀ ਤੇ ਆਪਾਂ 7-8 ਜਾਨਵਰ ਵੀ ਲੈ ਲਏ ਸੀ। ਤੇ ਸਾਰੇ ਜਿੰਨੇ ਕੁ ਜਾਨਵਰਾਂ ਦੀ ਮੈਂ ਵੀਡੀਓ ਬਣਾਈ ਉਹ ਦਿਖਾਉਣਾ ਤੁਹਾਨੂੰ, ਕਰਿਓ ਚੈੱਕ। ਸਾਰਿਆਂ ਤੋਂ ਪਹਿਲਾਂ ਤਾਂ ਘੋੜੀ ਚੈੱਕ ਕਰੋ, 61 ਇੰਚ ਦੀ ਵੱਡੇ ਬਾਡੇ ਵਾਲੀ ਘੋੜੀ ਆ, ਗਲਡੀ ਚੰਬੀ ਜਿਹਨੂੰ ਪੌਣੀ ਨੁਕਰੀ ਕਹਿ ਦਿੰਦੇ। 1.5 ਮਹੀਨਾ ਮੇਟ ਹੋਈ ਨੂੰ ਹੋਇਆ ਤੇ ਚਾਲ ਵਾਲੀ ਤਾਂ ਧੂੜਾਂ ਪੱਟਦੀ ਜਾਂਦੀ ਹੈ। ਜਿਵੇਂ ਆਪਾਂ ਨੂੰ ਪੁਰਾਣੇ ਬੰਦੇ ਨੂੰ ਤਾਂ ਪਤਾ ਹੀ ਆ ਵੀ ਮੇਲੇ 'ਚ ਜਾਨਵਰ ਦਾ ਤੁਰਨਾ ਔਖਾ ਹੋ ਜਾਂਦਾ, ਜਾਨਵਰਾਂ ਦੇ ਵਿੱਚ ਜਾਨਵਰ ਤੁਰਦਾ ਨਹੀਂ ਹੁੰਦਾ, ਪਰ ਘੋੜੀ ਫੇਰ ਵੀ ਉੱਡਦੀ ਆਉਂਦੀ। ਤੁਸੀਂ ਦੇਖੋ, ਚਾਲ ਚੈੱਕ ਕਰਿਓ, ਨਿਰਾਲੇ ਥਾਂ 'ਤੇ ਤਾਂ ਵਧੀ ਜਾਂਦੀ ਹੈ ਪੂਰੀ। ਜੇ ਕੋਈ ਚਾਲਬਾਜ਼ ਘੋੜੀ ਭਾਲਦਾ ਹੋਏ, ਚੰਬੀ ਘੋੜੀ ਭਾਲਦਾ ਹੋਏ, ਨੁਕਰੇ ਬੱਚੇ ਖਰੀਦਣ ਵਾਲੀ, ਤਾਂ ਦੋਸਤੋ ਆਹ ਘੋੜੀ ਦੇਖ ਲਿਓ, 1.5 ਮਹੀਨੇ ਦੀ ਮੇਟ ਹੋਈ ਹੋਈ ਆ, ਬਾਡੀ ਬੁੱਡੀ ਸੋਹਣੀ। ਤੇ ਇੱਕ ਆ ਮਾਰਵਾੜੀ ਦੇਖੋ, ਆਹ ਵੀ ਆਪਾਂ ਲਈ ਆ, ਮੱਥੇ ਪਟੇ ਦੀ ਘੋੜੀ ਆ, ਵਛੇਰੀ ਲਾਈ ਇਹਨੇ ਇੱਥੇ ਆਪਦੀ ਵਛੇਰੀ ਵੇਚੀ ਮੌਕੇ 'ਤੇ ਖਾਲੀ, ਆਪਦੇ ਮਨਪਸੰਦ ਦੇ ਘੋੜੇ ਤੋਂ ਭਰਾ ਸਕਦੇ। ਸਵਾਰੀ ਸੂਰੀ ਦੀ ਇਹ ਵੀ ਪੂਰੀ ਕਹਿ ਗੱਡਮੀ ਆਪਾਂ ਕਹਿ ਸਕਦੇ ਹਾਂ, ਬਹੁਤ ਚੰਗਾ ਤੁਰਦੀ, ਬਰੀਕੀ ਬਰੂਕੀ ਬਹੁਤ ਸੋਹਣੀ ਆ, ਗਰਦਨ ਮਾਰਕਿੰਗ ਪੂਰੀ ਚੰਗੀ ਆ। ਦੇਖੋ ਚਾਲ 'ਤੇ ਇੱਕ ਵਾਰ ਨਜ਼ਰ ਮਾਰੋ, ਚਾਲ ਚੂਲ ਵਾਲੀਆਂ ਤਕਰੀਬਨ ਜਿੰਨੇ ਆਪਾਂ ਚਾਰੇ ਪੰਜੇ ਘੋੜੀਆਂ ਲਈਆਂ, ਚਾਲ ਸਾਰਿਆਂ 'ਚ ਪੂਰੀ ਪਰਫੈਕਟ ਆ, ਬਹੁਤ ਸੋਹਣੀ ਚਾਲ ਤੁਰਦੇ ਆ। ਤੇ ਬਾਕੀ ਆ ਕੇ ਚੜ੍ਹ ਕੇ ਦੇਖਿਓ, ਜੇ ਰੂਹ ਖੁਸ਼ ਨਾ ਹੋਈ ਫੇਰ ਕਿਉਂ, ਸਵਾਦ ਲਿਆ ਦੂ ਸਵਾਰੀ ਦਾ ਤਾਂ। ਬਾਕੀ ਬਾਡੀ ਬੂਡੀ ਲੈਂਥ ਲੁੰਥ ਦੀ ਵੀ ਸੋਹਣੀ ਆ ਘੋੜੀ, 60 ਇੰਚ ਹਾਈਟ ਆ, ਦੇਖੋ ਦੇਖ ਸਕਦੇ ਆ। ਇੱਕ ਦੋ ਮੈਂ ਫੋਟੋਆਂ ਵੀ ਲਾਈਆਂ, ਸੰਬ ਸੁੰਬ ਦੀ ਮਜ਼ਬੂਤੀ ਬਹੁਤ ਸੋਹਣਾ, ਮਾਰਕਾ ਬਹੁਤ ਪਰਫੈਕਟ ਆ। ਤੇ ਇੱਕ ਆਹ ਘੋੜੀ ਲਈ ਹੈ ਜੀ, ਚਾਰ ਪੈਰ ਚਿੱਟੇ, ਮੱਥੇ ਪਟਾ, 4.5 ਮਹੀਨੇ ਗੱਭਣ, ਚੈੱਕ ਪਾਸ ਆ। ਇਹਦੀ ਵੀ 60 ਇੰਚ ਹਾਈਟ ਆ, ਮੱਥੇ ਪਟਾ, ਚਾਰੇ ਪੈਰ ਚਿੱਟੇ, ਚੰਬੀ ਹੈ ਜੀ ਇਹ ਵੀ, ਕਾਲੀ ਚੰਬੇ 'ਚ ਆ ਜਾਂਦੀ। ਇਸ ਤੋਂ ਬਾਅਦ ਇੱਕ ਆਪਾਂ ਨੀਲੀ ਚੰਬੀ ਲਈ, ਉਹ ਵੀ ਦਿਖਾਉਂਦੇ ਹਾਂ, ਚਾਲ ਉਹਦੀ ਬਹੁਤ ਚੰਗੀ ਆ। ਤੇ ਇਹ ਚਾਰ ਪਤਾ ਨਹੀਂ 4.5 ਮਹੀਨੇ ਗੱਭਣ ਚੈੱਕ ਪਾਸ। ਤੇ ਆਹ ਵੀ ਘੋੜੀ 4.5 ਮਹੀਨੇ ਨੀਲੀ ਚੰਬੀ ਹੈ ਜੀ, ਇਹ ਵੀ 4.5 ਮਹੀਨੇ ਗੱਭਣ ਚੈੱਕ ਪਾਸ ਆ। ਸਵਾਰੀ ਸੂਰੀ ਦੀ ਇਹ ਵੀ ਬਹੁਤ ਸਾਫ਼, ਤਕਰੀਬਨ ਜਿਵੇਂ ਮੈਂ ਪਹਿਲਾਂ ਤੁਹਾਨੂੰ ਦੱਸਿਆ ਵੀ ਸਾਰੀਆਂ ਹੀ ਚੰਗੀਆਂ ਸਵਾਰੀ ਦੀਆਂ। ਦੋਸਤੋ ਇਹ ਵੀ ਗੱਭਣ 4.5 ਮਹੀਨਿਆਂ ਦੀ ਆ, ਨੁਕਰੇ ਘੋੜੇ ਤੋਂ ਆ ਤੇ ਸਾਰੀ ਰੇਟ ਤੁਹਾਨੂੰ ਮਿਲ ਜੂ ਸਵਾਰੀ ਦੀ। ਇੱਕ ਮੈਂ ਵੀਡੀਓ ਨਹੀਂ ਲਾਈ, ਇੱਕ ਘੋੜੀ ਚੰਬੀ ਹੋਰ ਲਈ ਹੈ ਜਿਹੜੀ ਲੱਖੋਂ ਥੱਲੇ ਬਣ ਜੂ ਤੁਹਾਨੂੰ, ਨਵੀਂ ਉਮਰ ਦੀ ਆ ਤੇ ਮੇਰੇ ਹਿਸਾਬ ਨਾਲ 59-60 ਇੰਚ ਉਹਦੀ ਹਾਈਟ ਆ। ਉਹਦੀ ਅੱਜ ਫੋਟੋਆਂ ਸਾਂਝੀਆਂ ਕਰਦਾ ਤੁਹਾਡੇ ਸਾਹਮਣੇ, ਬਹੁਤ ਚੰਗੀ ਆ ਉਹ ਵੀ। ਤੇ ਚਾਲ ਦੇਖ ਕੇ ਤਾਂ ਨਜ਼ਾਰਾ ਬੰਨਤਾ ਨੇ, ਮੰਡੀ 'ਚ ਲੋਕ ਆਸੇ-ਪਾਸੇ ਦੇਖਣ ਆ ਗਏ ਸੀ, ਇੰਨਾ ਸੋਹਣੀ ਚਾਲ ਤੁਰਦੀ ਹੈ। ਤੇ ਦੋਸਤੋ ਇਹ ਤਾਂ ਹੋ ਗਈਆਂ 4-5 ਘੋੜੀਆਂ, ਇਸ ਤੋਂ ਬਿਨਾਂ ਦੋ ਆਪਾਂ ਨੁਕਰੀਆਂ ਵਛੇਰੀਆਂ ਲਈਆਂ, ਜਿਨ੍ਹਾਂ ਦੇ ਵਿੱਚੋਂ ਇੱਕ ਦੀ ਤੁਹਾਡੇ ਨਾਲ ਮੈਂ ਫੋਟੋ ਸਾਂਝੀ ਕਰਦਾ। ਦੇਖੋ ਹੈਗੀ ਹੈ ਨਾ ਉੱਡੂ ਉੱਡੂ ਕਰਦੀ ਬੱਚੀ, ਕਿੰਨੀ ਜ਼ਿਆਦਾ ਚੰਗੀ, ਕੁੰਡੀ ਵਾਲਾ ਕੰਨ ਆ, ਹਿੱਕ ਹੁੱਕ ਚੌੜੀ ਆ, ਬਾਡੀ ਬੁੱਢੀ ਗੋਲ ਪਈ ਆ, 10 ਕੁ ਮਹੀਨਿਆਂ ਦੀ। ਤੇ ਇਹਨੇ ਵੀ ਮੇਲਾ ਹੀ ਲੁੱਟਤਾ। ਇਹਦੀ ਜਿਹੜੇ ਮੇਲੇ ਲੁੱਟਦੇ ਵਾਲੀ ਵੀਡੀਓ ਪਾਵਾਂਗੇ ਆਪਾਂ ਅੱਡ। ਪਹਿਲਾਂ ਤੁਸੀਂ ਇੰਨੀ ਕੁ ਵੀਡੀਓ ਦੇਖੋ, ਜੇ ਇਹਨਾਂ ਜਾਨਵਰਾਂ 'ਚ ਕੋਈ ਤੁਹਾਡੇ ਜਾਨਵਰ ਪਸੰਦ ਆਉਂਦਾ ਹੋਇਆ, ਲੈਣ ਦਾ ਕੋਈ ਚਾਹਵਾਨ ਹੋਇਆ ਤਾਂ ਤੁਸੀਂ ਸੰਪਰਕ ਕਰ ਸਕਦੇ ਆ। ਨੰਬਰ ਦੇ ਤਾਂ ਆਪਾਂ ਸਕਰੀਨ ਦੇ ਥੱਲੇ, ਫੋਨ ਲਾ ਲਿਓ, ਸਕਰੀਨਸ਼ਾਟ ਭੇਜ ਦਿਓ। ਤੇ ਜਾਨਵਰ ਹੋਰ ਵੀ ਫਾਰਮ 'ਤੇ ਬਹੁਤ ਖੜ੍ਹੇ ਆ। ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ, ਬਹੁਤ ਬਹੁਤ ਧੰਨਵਾਦ।